ਕਿ ਤੁਹਾਡੇ ਵੀ ਹੋਠ ਫਟ ਰਹੇ ਨੇ ਜਾਂ ਹੋਠਾਂ ਦਾ ਕਲਰ ਜਿਹੜਾ ਚੇਂਜ ਹੋ ਰਿਹਾ ਹੈ ਜਾਂ ਤੁਹਾਡੇ ਹੋਠ ਬਹੁਤ ਹੀ ਸੁੱਕ ਰਹੇ ਨੇ ਤੇ ਬਹੁਤ ਹੀ ਭੱਦੇ ਤੇ ਬਹੁਤ ਹੀ ਗੰਦੇ ਲੱਗਦੇ ਨੇ, ਤੇ ਬਹੁਤ ਸੋਹਣੀ ਰੈਮਡੀ ਤੁਹਾਡੇ ਨਾਲ ਅੱਜ ਆਪਾਂ ਸ਼ੇਅਰ ਕਰਦੇ। ਵੀਡੀਓ ਤੁਸੀਂ ਫੁੱਲ ਵਾਚ ਕਰਨੀ ਹੈ ਤੇ ਰੈਮਡੀ ਤੁਸੀਂ ਧਿਆਨ ਨਾਲ ਦੇਖਣੀ ਹੈ, ਬਹੁਤ ਹੀ ਕੰਮ ਦੀ ਰੈਮਡੀ ਹੈ। ਤੇ ਪਹਿਲਾਂ ਤੇ ਆਪਾਂ ਜਿਹੜੇ ਨਾਮ ਲੈਣੇ ਆ, ਕੱਲ ਲਾਸਟ ਵਾਲੀ ਵੀਡੀਓ 'ਚ ਮੇਰੀਆਂ ਭੈਣਾਂ ਆਈਆਂ ਸੀਗੀਆਂ, ਜਗਪ੍ਰੀਤ ਕੌਰ, ਅਮਨਦੀਪ ਕੌਰ ਲੁਧਿਆਣਾ ਤੋਂ, ਮੇਰੇ ਇਲਾਕੇ ਤੋਂ, ਲੁਧਿਆਣਾ ਜਿਹੜੀ ਕਿ ਮੇਰੇ ਸ਼ਹਿਰ ਤੋਂ ਹੀ ਆ, ਰਿੰਪੀ ਮਹਾਬਦਰ, ਜਸਵਿੰਦਰ ਕੌਰ ਜਲੰਧਰ ਤੋਂ। ਬਹੁਤ ਬਹੁਤ thank you ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੇਰੇ ਨਾਲ ਜੁੜੇ ਹੋ, ਵੀਡੀਓ ਦੇਖ ਕੇ ਸੋਹਣਾ ਕਮੈਂਟ ਕੀਤਾ। ਇਸੇ ਤਰ੍ਹਾਂ ਹੀ ਵੀਡੀਓ ਦੇਖ ਕੇ ਸੋਹਣਾ।
ਚਲੋ ਜੀ, ਫਟੋਫਟ ਕਰ ਲਓ ਨੋਟ। ਰੈਮਡੀ ਬਹੁਤ ਆਸਾਨ ਤਰੀਕੇ ਨਾਲ ਬਣ ਕੇ ਰੈਡੀ ਹੋ ਜਾਂਦੀ। ਤੁਸੀਂ ਕੀ ਲੈਣਾ ਇੱਥੇ? ਚੀਨੀ, ਯਾਨੀ ਕਿ ਸ਼ੂਗਰ, ਖੰਡ ਥੋੜ੍ਹੀ ਜਿਹੀ ਦਰਦਰੀ ਪੀਸ ਲੈਣੀ ਹੈ। ਫਿਰ ਤੁਸੀਂ ਪਾਣੀ ਚੁਟਕੀ ਹਲਦੀ। ਹਲਦੀ ਜਿਹੜੀ ਹੁੰਦੀ ਹੈ, ਤੁਹਾਡੇ ਜਿਹੜੇ ਹੋਠ ਪੱਕੇ ਹੋਣਗੇ ਜਾਂ ਦੁਖਦੇ ਹੋਣਗੇ ਜਾਂ ਜ਼ਖਮ ਹੋਏ ਹੋਣਗੇ, ਉਹਨਾਂ ਨੂੰ ਠੀਕ ਕਰੇਗੀ। ਫਿਰ ਤੁਸੀਂ ਲੈਣੀ ਹੈ ਵੈਸਲੀਨ। ਵੈਸਲੀਨ ਜਿਹੜੀ ਹੈ ਸੋਫਟ ਕਰ ਦਿੰਦੀ ਹੈ ਤੁਹਾਡੇ ਹੋਠ। ਵੈਸਲੀਨ ਤੁਸੀਂ ਕੋਈ ਵੀ ਲੈ ਸਕਦੇ ਹੋ, ਮੇਰੇ ਕੋਲ ਫਲਾਵਰ ਵੈਸਲੀਨ ਸੀਗੀ, ਤੁਸੀਂ ਪੈਟਰੋਲੀਅਮ ਜੈਲੀ ਵੈਸਲੀਨ ਵੀ ਲੈ ਸਕਦੇ ਹੋ। ਫਿਰ ਤੁਸੀਂ ਪਾਣਾ ਹੈ ਹਨੀ। ਹਨੀ ਜਿਹੜਾ ਹੁੰਦਾ ਮੋਇਸਚਰਾਈਜ਼ਰ ਕਰਦਾ ਤੁਹਾਡੇ ਲਿਪਸ ਨੂੰ, ਤੁਹਾਡੇ ਜਿਹੜੇ ਲਿਪਸ ਹੁੰਦੇ ਨੇ ਇੱਕਦਮ ਸੋਫਟ ਤੇ ਇੱਕਦਮ ਸ਼ਾਈਨਿੰਗ ਕਰ ਦਿੰਦਾ ਹੈ। ਠੀਕ ਹੈ ਜੀ, ਚਾਰ ਚੀਜ਼ਾਂ ਇਹ ਹੋ ਗਈਆਂ। ਪੰਜਵੀਂ ਚੀਜ਼ ਤੁਸੀਂ ਇਹਦੇ ਵਿੱਚ ਕੀ ਪਾਣੀ? Only oil. Oily oil ਜਿਹੜਾ ਹੁੰਦਾ ਇੰਨਾ ਵਧੀਆ ਹੁੰਦਾ ਹੈ ਨਾ, ਇੰਨਾ ਮਤਲਬ ਕਿ ਸਕਿਨ ਨੂੰ ਨਾ ਇੱਕਦਮ, ਮਤਲਬ ਕਿ ਲਿਪਸ ਜਿਹੜੇ ਤੁਹਾਡੇ ਨੇ ਨਾ ਇੱਕਦਮ ਹੀ ਇੰਨੇ ਚਮਕੀਲੇ ਤੇ ਇੰਨੇ ਸੋਫਟ ਕਰ ਦਿੰਦਾ, ਬਹੁਤ ਹੀ ਕੰਮ ਦਾ ਹੁੰਦਾ ਹੈ ਓਲੀ oil. ਅਗਰ ਬਾਈ ਚਾਂਸ ਨਹੀਂ ਹੈਗਾ ਤਾਂ ਤੁਸੀਂ ਇਹਦੀ ਜਗ੍ਹਾ ਤੇ ਦੇਸੀ ਘਿਓ ਚਾਹੇ ਮੱਖਣ ਦਾ ਇਸਤੇਮਾਲ ਕਰ ਸਕਦੇ ਹੋ। ਨਾਰੀਅਲ ਤੇਲ ਖੁਸ਼ਕ ਹੁੰਦਾ, ਇਸ ਕਰਕੇ ਮੈਂ ਨਹੀਂ ਦੱਸਾਂਗੀ।
ਹਾਂਜੀ, ਤੁਸੀਂ ਦੇਖਿਆ ਕਿੰਨੇ ਸੌਖੇ ਤਰੀਕੇ ਨਾਲ ਇਹ ਵਾਲੀ ਰੈਮਡੀ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ, ਦੋ ਤਿੰਨ ਤਿੰਨ ਚਾਰ ਕੁ ਚੀਜ਼ਾਂ ਨੇ, ਇਹ ਚਾਰੇ ਚੀਜ਼ਾਂ ਬਹੁਤ ਕੰਮ ਦੀਆਂ ਹੁੰਦੀਆਂ ਨੇ। ਵੈਸਲੀਨ ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਪੈਟਰੋਲੀਅਮ ਜੈਲੀ ਲੈ ਸਕਦੇ ਹੋ, ਚਾਹੇ ਤੁਸੀਂ ਕੋਈ ਵੀ ਲੈ ਸਕਦੇ ਹੋ। ਠੀਕ ਹੈ, ਇਹ ਫਲਾਵਰ ਵੈਸਲੀਨ ਸੀਗੀ, ਇਹ ਖਾਸ ਕਰਕੇ ਨਾ ਫੇਸ ਵਾਸਤੇ ਹੁੰਦੀ, ਅੱਡੀਆਂ ਵਾਸਤੇ ਹੁੰਦੀ, ਪੈਰਾਂ ਦੀਆਂ ਅੱਡੀਆਂ ਫਟ ਜਾਣ ਤੇ ਉਹ 'ਤੇ ਲੱਗਦੀ ਹੈ। ਤੇ ਖਾਸ ਕਰਕੇ ਫਟੀਆਂ ਚੀਜ਼ਾਂ ਜਿਵੇਂ ਸਕਿਨ ਫਟ ਜਾਂਦੀ ਹੈ, ਪੈਰਾਂ ਦੀਆਂ ਅੱਡੀਆਂ ਫਟ ਜਾਂਦੀਆਂ ਨੇ, ਲਿਪਸ ਫਟ ਜਾਂਦੇ ਨੇ, ਤੇ ਇਹ ਫਲਾਵਰ, ਇਹਦਾ ਨਾਮ ਹੀ ਫਲਾਵਰ ਵੈਸਲੀਨ ਹੈ, ਬਹੁਤ ਹੀ ਕੰਮ ਦੀ ਵੈਸਲੀਨ ਹੈ। ਕਿਸੇ ਵੀ ਮੈਡੀਕਲ ਸਟੋਰ ਤੋਂ ਤੁਹਾਨੂੰ ਈਜ਼ੀਲੀ ਮਿਲ ਜਾਵੇਗੀ ਤੇ ਤੁਸੀਂ ਇਸ ਮੌਸਮ ਵਿੱਚ ਇਹਨੂੰ ਇਸਤੇਮਾਲ ਕਰ ਸਕਦੇ ਹੋ। ਤੇ ਲਓ ਜੀ, ਆਪਾਂ ਇਸ ਰੈਮਡੀ ਨੂੰ ਇਸਤੇਮਾਲ ਕਰਦੇ ਹਾਂ। ਬਹੁਤ ਹੀ ਪਿਆਰੀ ਜਿਹੀ ਰੈਮਡੀ ਬਣ ਕੇ ਰੈਡੀ ਹੋ ਜਾਂਦੀ ਹੈ। ਜਦੋਂ ਆਪਣੇ ਹੋਠ ਜਿਹੜੇ ਨੇ ਨਾ ਫਟਣੇ ਸ਼ੁਰੂ ਹੋ ਜਾਂਦੇ ਨੇ ਨਾ, ਖੁਸ਼ਕ ਖੁਸ਼ਕ ਹੋ ਜਾਂਦੇ ਨੇ, ਹਨਾ, ਖੁਸ਼ਕ ਸਕਿਨ ਹੋ ਜਾਂਦੀ ਹੈ ਔਰ ਲਿਪਸ ਜਿਹੜੇ ਨੇ ਸੁੱਕਣ ਲੱਗ ਜਾਂਦੇ ਨੇ। ਇੱਕ ਤਾਂ ਤੁਸੀਂ ਪਾਣੀ ਜਿਹੜਾ ਵੱਧ ਤੋਂ ਵੱਧ ਪੀਆ ਕਰੋ। ਠੀਕ ਹੈ, ਆਹ ਦੇਖੋ, ਇਸ ਤਰੀਕੇ ਨਾਲ ਲਗਾ ਕੇ ਤੁਸੀਂ ਸਕਰਬ ਕਰਨਾ ਹੈ।
ਆ ਦੇਖੋ, ਇਸ ਤਰੀਕੇ ਨਾਲ ਜਦੋਂ ਸਕਰਬ ਕਰੋਗੇ ਨਾ, ਸਾਰੀ ਡੈਡ ਸਕਿਨ ਨਿਕਲ ਜਾਏਗੀ, ਜਿੰਨੀ ਵੀ ਪਾਪੜੀ ਜਿਹੀ ਹੁੰਦੀ ਚ ਆਈ ਹੋਈ ਆਪਣੇ ਲਿਪਸ ਤੇ, ਉਹ ਸਾਰੀ ਰਿਮੂਵ ਹੋ ਜਾਏਗੀ ਔਰ ਕਲਰ ਜਿਹੜਾ ਤੁਹਾਡਾ ਚੇਂਜ ਹੋ ਜਾਏਗਾ, ਪਿੰਕ ਪਿੰਕ ਕਲਰ ਹੋ ਜਾਏਗਾ। ਡੇਲੀ ਤੁਸੀਂ ਅਗਰ ਇਸ ਨੂੰ ਕਰਦੇ ਹੋ, ਡੇਲੀ ਸਵੇਰ ਸਵੇਰ ਰੋਜ਼ ਹੀ ਤੁਸੀਂ ਬ੍ਰਸ਼ ਕਰਨ ਤੋਂ ਪਹਿਲਾਂ ਇਹ ਵਾਲਾ ਸਕਰਬ ਤੁਸੀਂ ਕਰ ਸਕਦੇ ਹੋ, ਠੀਕ ਹੈ। ਤੁਸੀਂ ਸਟੋਰ ਕਰਕੇ ਕਿਸੇ ਵੀ ਡੱਬੀ 'ਚ ਰੱਖ ਲਓ, ਜਦੋਂ ਤੁਸੀਂ ਸਵੇਰੇ ਸਵੇਰੇ ਬ੍ਰਸ਼ ਕਰਨਾ ਹੋਵੇ ਜਾਂ ਰਾਤ ਨੂੰ, ਤੇ ਤੁਸੀਂ ਆਪਣੇ ਇਸ ਤਰੀਕੇ ਨਾਲ ਸਕਰਬ ਕਰ ਲਓ। ਦੋ ਟਾਈਮ ਵੀ ਕਰ ਸਕਦੇ ਹੋ, ਰਾਤ ਨੂੰ ਕਰ ਲਓਗੇ ਤਾਂ ਸਭ ਤੋਂ ਵਧੀਆ ਹੈ। ਤੇ ਆਹ ਦੇਖੋ, ਅਗਰ ਤੁਹਾਡੇ ਕੋਲ ਓਲੀਵ oil ਨਹੀਂ ਹੈਗਾ ਤਾਂ ਤੁਸੀਂ ਦੇਸੀ ਘਿਓ ਵੀ ਪਾ ਸਕਦੇ ਹੋ। ਨਾਰੀਅਲ ਦਾ ਤੇਲ ਥੋੜ੍ਹਾ ਖੁਸ਼ਕ ਹੁੰਦਾ ਹੈ, ਉਹ ਇਸ ਕਰਕੇ ਮੈਂ ਨਹੀਂ ਦੱਸ ਕਹਿੰਦੀ ਕਿ ਤੁਸੀਂ ਉਹ ਪਾਓ, ਕਿਉਂਕਿ ਉਹ ਖੁਸ਼ਕ ਕਰ ਦਿੰਦਾ ਹੈ। ਦੇਸੀ ਘਿਓ ਲੈ ਲਓ, ਮੱਖਣ ਲੈ ਲਓ, ਉਹ ਪਾ ਸਕਦੇ ਹੋ। ਹਾਂ ਦੇਖੋ, ਸਕਰਬ ਕਰਨ ਤੋਂ ਬਾਅਦ ਦੇਖੋ ਲਿਪਸ ਦੇਖੋ, ਕਲਰ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਨੁਕਸਾਨ ਨਹੀਂ। ਲਿਪਸ ਤੁਸੀਂ ਦੇਖ ਲਓ ਕਿੰਨਾ ਕਲਰ ਚੇਂਜ ਹੋ ਗਿਆ, ਦੇਖੋ ਪਿੰਕ ਪਿੰਕ ਹੋ ਗਏ ਨੇ ਨਾ, ਕਿਉਂਕਿ ਅਸੀਂ ਕਰਦੇ ਹੀ ਰਹਿੰਦੇ ਹਾਂ ਮੈਂ ਤਾਂ। ਦੇਖੋ ਲਿਪਸ ਦਾ ਕਲਰ ਦੇਖ, ਔਰ ਬਿਲਕੁਲ ਸੌਫਟ ਤੇ ਬਿਲਕੁਲ ਮੁਲਾਇਮ ਹੋ ਗਏ ਨੇ। ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਪਲੀਜ਼ ਰੈਮਡੀ ਤੁਹਾਨੂੰ ਜਰਾ ਚੰਗੀ ਲੱਗੀ ਹੋਵੇ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਸੋਹਣਾ ਜ਼ਰੂਰ ਕਰਨਾ। ਇਸ ਤਰੀਕੇ ਨਾਲ ਤੁਸੀਂ ਆਪਣੇ ਲਿਪਸ ਜਿਹੜੇ ਫਟੇ ਇਹਨਾਂ ਨੂੰ ਠੀਕ ਕਰ ਸਕਦੇ ਹੋ। ਆਹ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੋ ਜਾਂਦਾ ਹੈ। ਅਗਰ ਤੁਸੀਂ ਡੇਲੀ ਇਹਨੂੰ ਕਰਨਾ ਸ਼ੁਰੂ ਕਰ ਦਿੱਤਾ ਨਾ, ਜੇ ਤੁਸੀਂ ਡੇਲੀ ਕਰਨਾ ਸ਼ੁਰੂ ਕਰਤਾ, ਪੰਜ ਮਿੰਟ ਸਿਰਫ ਓਨਲੀ ਪੰਜ ਮਿੰਟ ਤੁਸੀਂ ਸਵੇਰੇ ਸਵੇਰੇ ਚਾਹੇ ਸ਼ਾਮ ਨੂੰ ਇਸ ਤਰੀਕੇ ਨਾਲ ਸਕਰਬ ਕਰ ਲਓ, ਜਿੰਨੀ ਵੀ ਡੈਡ ਸਕਿਨ ਹੈ ਤੁਹਾਡੀ ਰਿਮੂਵ ਹੋ ਜਾਏਗੀ, ਜਿਹੜੇ ਲਿਪਸ ਦਾ ਕਲਰ ਪਿੰਕ ਪਿੰਕ ਹੋਣਾ ਸ਼ੁਰੂ ਹੋ ਜਾਏਗਾ, ਕੁਦਰਤੀ ਪਿੰਕ ਹੁੰਦੇ ਨੇ ਨਾ ਲਿਪਸ, ਉੱਦਾਂ ਸ਼ੁਰੂ ਹੋ ਜਾਣਗੇ ਹੁਣ। ਬਹੁਤ ਹੀ ਕੰਮ ਦੀ ਇਹ ਵਾਲੀ ਤੁਹਾਨੂੰ ਇੱਕ ਦੱਸੀ ਰੈਮਡੀ। ਇੱਕ ਚੀਜ਼ ਹੋਰ, ਜਿਨ੍ਹਾਂ ਦੇ ਜ਼ਿਆਦਾ ਖੁਸ਼ਕੀ, ਤੁਸੀਂ ਕੀ ਕਰਨਾ, ਸਵੇਰੇ ਜਦੋਂ ਉੱਠਦੇ ਹੋ, ਉੱਠਦਿਆਂ ਸਾਰ ਹੀ ਇੱਕ ਚਮਚਾ ਨਾਰੀਅਲ ਦਾ ਤੇਲ ਮੂੰਹ 'ਚ ਪਾ ਲੈਣਾ। ਮੂੰਹ 'ਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਕਰੂਲੀਆਂ ਕਰਨੀਆਂ, ਜਿੱਦਾਂ ਆਪਾਂ ਕੁਰਲੀ ਕਰਨੀ ਹੈ ਨਾ ਪਾਣੀ ਪਾ ਕੇ, ਉਸ ਤਰੀਕੇ ਨਾਲ ਕਰੂਲੀ ਕਰਨੀ ਹੈ। ਡੇਲੀ ਕਰਨੀ ਸ਼ੁਰੂ ਕਰ ਦਿਵੋ ਤੁਸੀਂ, ਫਿਰ ਦੇਖਿਓ ਦੰਦ ਵੀ ਤੁਹਾਡੇ ਚਿੱਟੇ ਹੋ ਜਾਣਗੇ, ਬਿਲਕੁਲ ਵਾਈਟ ਕਲਰ ਦੇ ਹੋ ਜਾਣਗੇ, ਮੋਤੀਆਂ ਵਾਂਗੂ ਚਮਕਣਗੇ, ਔਰ ਜਿਹੜੇ ਤੁਹਾਡੇ ਲਿਪਸ ਨੇ ਨਾ ਇੱਕਦਮ ਪਿੰਕ ਹੋ ਜਾਣਗੇ, ਬੇਬੀ ਪਿੰਕ ਹੋ ਜਾਣਗੇ, ਕੋਈ ਲਿਪਸਟਿਕ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ। ਅਗਰ ਤੁਹਾਡੇ ਬੱਚੇ ਵੀ ਇਸ ਤਰੀਕੇ ਨਾਲ ਇੱਦਾਂ ਕਰਦੇ ਨੇ ਜਾਂ ਤੁਸੀਂ ਵੀ ਇਸ ਤਰੀਕੇ ਨਾਲ ਕਰਦੇ ਹੋ, ਤੇ ਤੁਸੀਂ ਫਿਰ ਦੇਖਿਓ ਤੁਹਾਡਾ ਮਤਲਬ ਕਿ ਜਿਹੜੇ ਲਿਪਸ ਨੇ ਉਹਨਾਂ ਦਾ ਕਲਰ ਇੱਕਦਮ ਹੀ ਚੇਂਜ ਹੋ ਜਾਏਗਾ ਔਰ ਤੁਸੀਂ ਹੈਰਾਨ ਹੋ ਜਾਓਗੇ, ਵਾਕਿਆ ਹੀ ਬਹੁਤ ਹੀ ਕੰਮ ਦੀ ਟ੍ਰਿਕ ਦੱਸੀ ਹੈ ਦੀਦੀ ਨੇ।
ਇਹ ਵਾਲੀ ਸਕਰਬ ਔਰ ਕੁਰਲੀ ਜਿਹੜੀ ਹੈ ਤੁਸੀਂ ਜ਼ਰੂਰ ਕਰਨੀ ਹੈ, ਠੀਕ ਹੈ। ਤੁਹਾਡਾ ਫਿਰ ਦੇਖਿਓ ਲਿਪਸ ਦਾ ਕਲਰ ਬਿਲਕੁਲ ਚੇਂਜ ਹੋ ਜਾਏਗਾ ਔਰ ਜਦੋਂ ਤੁਸੀਂ ਲਿਪਸਟਿਕ ਵਗੈਰਾ ਲਗਾਓਗੇ ਇੰਨੀ ਸੋਹਣੀ ਲੱਗੇਗੀ ਨਾ, ਬਿਲਕੁਲ ਵੀ ਹੋਂਠ ਨਹੀਂ ਸੁੱਕਣਗੇ। ਵੱਧ ਤੋਂ ਵੱਧ ਪਾਣੀ ਜ਼ਰੂਰ ਪੀਣਾ, ਪਾਣੀ ਜਿੰਨਾ ਹੋ ਸਕੇ ਪਾਣੀ ਪੀਓ, ਕਿਉਂਕਿ ਜਦੋਂ ਆਪਣੇ ਸਰੀਰ ਵਿੱਚ ਨਾ ਪਾਣੀ ਦੀ ਕਮੀ ਹੁੰਦੀ ਉਸ ਟਾਈਮ ਆਪਣੀ ਸਕਿਨ ਵੀ ਰੁੱਖੀ ਸੁੱਕੀ ਹੋਣੀ ਸ਼ੁਰੂ ਹੋ ਜਾਂਦੀ ਹੈ ਔਰ ਆਪਣੇ ਜਿਹੜੇ ਲਿਪਸ ਨੇ ਉਹ ਵੀ ਰੁੱਖੇ ਸੁੱਖੇ ਹੋਣੇ ਸ਼ੁਰੂ ਹੋ ਜਾਂਦੇ ਨੇ। ਸਰਦੀਆਂ 'ਚ ਵੀ ਪਾਣੀ ਵੱਧ ਤੋਂ ਵੱਧ ਪੀਆ ਕਰੋ, ਗਰਮੀ 'ਚ ਤੇ ਚਲੋ ਪੀਣਾ ਹੀ ਪੀਣਾ, ਗਰਮੀ 'ਚ ਵੀ ਵੱਧ ਤੋਂ ਵੱਧ ਪਾਣੀ ਜਿੰਨਾ ਹੋ ਸਕੇ ਪਾਣੀ ਪੀਆ ਕਰੋ, ਠੀਕ ਹੈ। ਪਾਣੀ ਪੀਓਗੇ ਤਾਂ ਸਕਿਨ ਤੁਹਾਡੀ ਹਾਈਡਰੇਟ ਰਹੇਗੀ ਔਰ ਸਕਿਨ ਤੇ ਕਿਸੇ ਵੀ ਪ੍ਰਕਾਰ ਦੀ ਖੁਸ਼ਕੀ ਜਾਂ ਕਿਸੇ ਵੀ ਪ੍ਰਕਾਰ ਦਾ ਸੋਕਾ ਨਹੀਂ ਹੋਵੇਗਾ, ਠੀਕ ਹੈ ਜੀ। ਵੀਡੀਓ ਅੱਛੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਬਹੁਤ ਵਧੀਆ ਕੰਮ ਦੀ ਰੈਮਡੀ ਹੈ ਜਿਹੜੀ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀ ਹੈ, ਤੇ ਵੱਧ ਤੋਂ ਵੱਧ ਤੁਸੀਂ ਇਹ ਵਾਲੀ ਵੀਡੀਓ ਸ਼ੇਅਰ ਕਰੋ ਔਰ ਇਹ ਵਾਲੀ ਸਟੋਰ ਕਰਕੇ ਰੱਖ ਲਓ, ਰੈਮਡੀ ਸਟੋਰ ਕਰਕੇ ਫ੍ਰਿਜ 'ਚ ਰੱਖ ਲਓ। ਜਦੋਂ ਵੀ ਤੁਸੀਂ ਆਪਣਾ ਸਵੇਰੇ ਉੱਠੇ, ਸਕਰਬ ਕੀਤਾ, ਫਿਰ ਬਰਸ਼ ਕਰ ਲਿਆ, ਸ਼ਾਮ ਨੂੰ ਵੀ ਕੀਤਾ ਤੇ ਬਰਸ਼ ਕਰਨਾ ਹੈ ਕਰ ਲਓ, ਨਹੀਂ ਕਰਨਾ ਤਾਂ ਨਾ ਕਰੋ, ਤੁਹਾਡੀ ਮਰਜ਼ੀ ਹੈ ਆਪਣੀ, ਠੀਕ ਹੈ। ਬਹੁਤ ਸੋਹਣੇ ਲਿਪਸ ਹੋ ਜਾਣਗੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ। ਵੀਡੀਓ ਪਸੰਦ ਆਈ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਤੁਹਾਡੇ ਸਪੋਰਟ ਦੀ ਔਰ ਪਿਆਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪਿਆਰ ਸਪੋਰਟ ਦਿੰਦੇ ਰਹੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਂ ਬਿੰਦੂ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ, ਤੁਹਾਡੇ ਲਈ ਸੋਹਣੇ ਸੋਹਣੇ ਟਿਪਸ ਲੈ ਕੇ ਆਉਂਦੇ ਹਾਂ। ਨੈਕਸਟ ਵੀਡੀਓ ਹੋਵੇਗੀ ਜਿਹੜੀ ਪੰਜ ਵਜੇ ਨਾਲ ਵੀਡੀਓ ਆਵੇਗੀ, ਉਹ ਜਿਨ੍ਹਾਂ ਦੇ ਹੇਅਰ ਰਿਮੂਵ ਨਹੀਂ ਹੁੰਦੇ ਹੈਗੇ ਚਿਹਰੇ ਦੇ, ਤੇ ਉਹ ਵੀ ਕਮੈਂਟ ਆਏ ਸੀ ਕਿ ਦੀਦੀ ਹੇਅਰ ਰਿਮੂਵ ਲਈ ਕੋਈ ਵੀਡੀਓ ਦੱਸੋ। ਬਹੁਤ ਹੀ ਪਿਆਰੀ ਜਿਹੀ ਰੈਮਡੀ ਤੁਹਾਨੂੰ ਦੱਸਾਂਗੇ ਜਿਹਦੇ ਨਾਲ ਤੁਸੀਂ ਫੇਸ ਦੇ ਹੇਅਰ ਜਿਹੜੇ ਨੇ ਰਿਮੂਵ ਕਰ ਸਕਦੇ ਹੋ। ਤੁਹਾਡਾ ਜਿਹੜਾ ਚਿਹਰਾ ਬਿਲਕੁਲ ਸਾਫ਼ ਸੁਥਰਾ, ਹੇਅਰ ਦੇ ਨਾਲ ਨਾਲ ਤੁਹਾਡਾ ਚਿਹਰਾ ਵੀ ਗਲੋਇੰਗ ਹੋ ਜਾਵੇਗਾ ਉਸ ਰੈਮਡੀ ਦੇ ਨਾਲ। ਤੇ ਚਲੋ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਚਲੋ ਜੀ, ਮਿਲਦੇ ਹਾਂ ਫਿਰ ਨਵੀਂ ਵੀਡੀਓ 'ਚ। Bye bye.